ਲੋਕ ਸਭਾ ਹਲਕਾ ਗੁਰਦਾਸਪੁਰ ਦੇ ਬੀਜੇਪੀ ਉਮੀਦਵਾਰ ਦਿਨੇਸ਼ ਸਿੰਘ ਬੱਬੂ ਜੀ ਦੀ ਪਤਨੀ ਮੀਨਾ ਠਾਕੁਰ ਨੇ ਪਿੰਡ ਢਾਕੀ ਨਿੰਮੋ ਦੇ ਲੋਕਾਂ ਤੋਂ ਬੱਬੂ ਦੇ ਹੱਕ ਵਿੱਚ ਵੋਟਾਂ ਭੁਗਤਾਨ ਦੀ ਅਪੀਲ ਕੀਤੀ। ਲੋਕਾਂ ਨੇ ਭਾਰੀ ਇਕੱਠ ਨੂੰ ਸੰਬੋਧਿਤ ਕਰਦੇ ਹੋਏ ਮੰਡਲ ਪ੍ਰਧਾਨ ਰਣਜੀਤ ਠਾਕੁਰ ਪੁਰਾਣਾ ਸ਼ਾਲਾ, ਠਾਕੁਰ ਪੂਰਨ ਸਿੰਘ, ਮੈਡਮ ਰੇਨੂ ਕਸ਼ਯਪ, ਮੈਡਮ ਮੀਨਾ ਠਾਕੁਰ ਅਤੇ ਆਏ ਹੋਏ ਹੋਰ ਸੱਜਣਾ ਨੇ ਪਿੰਡ ਵਾਸੀਆਂ ਨੂੰ ਦਿਨੇਸ਼ ਸਿੰਘ ਬੱਬੂ ਜੀ ਦੇ ਹੱਕ ਵਿੱਚ ਵੋਟਾਂ ਪਾਉਣ ਅਤੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦੇ ਹੱਥਾਂ ਨੂੰ ਮਜ਼ਬੂਤ ਕਰਨ ਦੀ ਅਪੀਲ ਕੀਤੀ। ਪਿੰਡ ਵਾਸੀਆਂ ਨੇ ਵੀ ਬੀਜੇਪੀ ਨੂੰ ਵੋਟਾਂ ਪਾ ਕੇ ਪ੍ਰਧਾਨ ਮੰਤਰੀ ਦੇ ਹੱਥ ਮਜ਼ਬੂਤ ਕਰਨ ਦੇ ਲਈ ਹੁੰਗਾਰਾ ਭਰਿਆ। ਦੇਖੋ ਸੁਰਿੰਦਰਪਾਲ ਜੀ ਦੀ ਖਾਸ ਰਿਪੋਰਟ।
ਔਰ ਔਰ ਉਹ ਸੁਣਨ, ਇਹ ਸੁਣਨ ਵਾਲੇ ਹੈ। ਪਹਿਲੇ ਇਹ ਸੁਣਨਗੇ, ਫਿਰ ਮੈਂ ਸੁਣਾਂਗੀ।
ਹਾਂ ਮੈਡਮ, ਅੱਜ ਤੁਸੀਂ ਪਹੁੰਚੇ ਹੋ ਪਿੰਡ ਢਾਕੀ ਦੇ ਵਿੱਚ ਆਪਣੇ ਦਿਨੇਸ਼ ਬੱਬੂ ਜੀ ਦੇ ਸਮਰਥਨ ਦੇ ਲਈ, ਉਹ ਜੋ ਕਿ ਬੀਜੇਪੀ ਦੇ ਕੈਂਡੀਡੇਟ ਹੈਗੇ ਆ, ਉਹਨਾਂ ਨੂੰ ਲੈ ਕੇ ਤੁਸੀਂ ਇਸ ਪਬਲਿਕ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਅ, ਪਹਿਲੇ ਤੇ ਸਭ ਨੂੰ ਭਾਰਤ ਮਾਤਾ ਦੀ ਜੈ। ਅ, ਅੱਜ ਪਿੰਡ ਢਾਕੀ ਦੇ ਦੀਨਾਨਗਰ ਦੇ ਵਿੱਚ ਆਏ ਆ, ਦੀਦੀ ਆਏ ਆ, ਮੈਡਮ ਦਿਨੇਸ਼ ਬੱਬੂ ਮੀਨਾ ਠਾਕੁਰ ਦੀ ਨਾਲ ਆਏ ਹੈ, ਵੋਟਾਂ ਦੀ ਅਪੀਲ ਕਰਨ ਵਾਸਤੇ ਆਏ ਹੈ। ਪਬਲਿਕ ਨੂੰ ਕੀ ਸੰਦੇਸ਼ ਹੈ? ਸਾਰੇ ਹੀ ਤੇ ਆਪਣੇ ਭੈਣ ਭਰਾ ਨੇ ਔਰ ਜਿਨ੍ਹਾਂ ਦੇ ਵਿੱਚ ਸਾਡਾ ਵਿਚਰਨਾ ਹੁੰਦਾ ਹੀ ਰਹਿੰਦਾ ਹੈ ਕਿ ਭਾਰਤ ਨੂੰ ਬਚਾਉਣਾ ਹੈ ਤੇ ਮੋਦੀ ਨੂੰ ਬਚਾਉਣਾ ਹੈ। ਔਰ ਸਾਡੇ ਦਿਨੇਸ਼ ਬੱਬੂ ਜੀ ਬਹੁਤ ਹੀ ਵਧੀਆ ਕਾਰਜਕਰਤਾ ਨੇ। ਉਹਨਾਂ ਦਾ ਇੱਕੋ ਹੀ ਮਤਲਬ, ਇੱਕੋ ਹੀ ਮਕਸਦ ਲੈ ਕੇ ਪੈਦਾ ਹੋਇਆ ਹੈ ਕਿ ਮੈਂ ਆਪਣੇ ਹਲਕੇ ਦੀ ਸੇਵਾ ਕਰਨੀ ਹੈ, ਔਰ ਉਹ ਤਨ ਮਨ ਧਨ ਤੋਂ ਸੇਵਾ ਕਰਦੇ ਹੈ। ਸਵੇਰੇ ਚਾਰ ਵਜੇ ਉੱਠ ਜਾਂਦੇ ਹੈ, ਆਪਣਾ ਯੋਗਾ ਕਰਦੇ ਹੈ, ਪੂਜਾ ਪਾਠ ਕਰਦੇ ਹੈ। ਔਰ ਅ, ਇਸ ਟਾਈਮ ਦੇ ਉੱਤੇ ਵੀ ਉਹਨਾਂ ਦੇ ਘਰ ਜਦੋਂ ਤੁਸੀਂ ਸਵੇਰੇ ਜਾ ਕੇ ਦੇਖੋਗੇ ਨਾ, ਇਸ ਟਾਈਮ ਤੋਂ ਪਹਿਲੇ ਅ, ਸਵੇਰੇ ਦੋ ਘੰਟੇ ਦੇ ਵਿੱਚ ਹੀ ਡੇਢ ਸੌ ਲੋਕੀ ਚਾਹ ਦਾ ਕੱਪ ਪੀ ਜਾਂਦੇ ਹੈ। ਯਾਨੀ ਕਿ ਉਹ ਕਿੰਨਾ ਲੋਕਾਂ ਦੇ ਨਾਲ ਜੁੜੇ ਹੋਏ ਆ, ਜ਼ਮੀਨ ਦੇ ਨਾਲ ਜੁੜੇ ਆ। ਹਰ ਸਮੱਸਿਆ ਨੂੰ ਸੁਣਦੇ ਆ, ਕਾਪੀ ਤੇ ਲਿਖਦੇ ਆ, ਬਕਾਇਦਾ ਫੋਨ ਵੀ ਕਰਦੇ ਆ ਔਰ ਪੁੱਛਦੇ ਵੀ ਹੈ ਕਿ ਤੇਰੀ ਸਮੱਸਿਆ ਹੱਲ ਹੋਈ ਕਿ ਨਹੀਂ ਹੋਈ। ਇਸ ਕਰਕੇ ਇੰਨਾ ਵਧੀਆ ਲੀਡਰ, ਲੋਕਲ ਲੀਡਰ, ਸਾਡੇ ਵਿੱਚ ਰਹਿਣ ਵਾਲਾ ਲੀਡਰ ਸਾਨੂੰ ਮਿਲਿਆ ਤੇ ਅਸੀਂ ਸਾਰਿਆਂ ਨੂੰ ਇਹੀ ਅਪੀਲ ਕਰਦੇ ਹਾਂ ਕਿ ਇਹ ਵਾਲਾ ਅਸੀਂ ਖੁਸ਼ ਨਸੀਬ ਹਾਂ, ਐਸਾ ਲੀਡਰ ਜਿਸ ਦੀ ਛਵੀ ਦੇ ਉੱਤੇ ਕੋਈ ਦਾਗ ਨਹੀਂ ਹੈ, ਇਮਾਨਦਾਰੀ ਵਾਲਾ ਲੀਡਰ। ਬਾਕੀ ਕਿਸੇ ਵੀ ਪਾਰਟੀ ਦੇ ਕੋਲ ਕੋਈ ਐਦਾਂ ਦਾ ਲੀਡਰ ਹੈ ਹੀ ਨਹੀਂ ਹੈ ਕਿ ਜਿਹੜਾ ਇੰਨਾ ਇਮਾਨਦਾਰ ਹੋਏਗਾ ਔਰ ਇੰਨਾ ਝੁੱਕ ਕੇ ਦੁਨੀਆ ਦਾ ਕੰਮ ਕਰ, ਸੇਵਾ ਕਰ ਰਹੇ ਹੋਣਗੇ। ਤੇ ਇਹੀ ਅਪੀਲ ਕਰਦੇ ਹਾਂ ਕਿ ਉਹ ਇਮਾਨਦਾਰ ਲੀਡਰ ਨੂੰ ਵੱਧ ਤੋਂ ਵੱਧ ਵੋਟ ਦੇ ਕੇ ਅਸੀਂ ਮੋਦੀ ਜੀ ਕੋਲ ਭੇਜੀਏ, ਕਿਉਂਕਿ ਮੋਦੀ ਜੀ ਦਾ ਤਾਂ ਆਉਣਾ ਤੈਅ ਹੀ ਤੈਅ ਹੈ ਤੇ ਸਾਡੇ ਇੱਥੋਂ ਦੀਆਂ ਵੀ ਸਮੱਸਿਆਵਾਂ ਹੱਲ ਹੋ ਸਕਣ।
ਪਹਿਲੇ ਸਾਰਿਆਂ ਨੂੰ ਜੈ ਸ਼੍ਰੀ ਰਾਮ ਤੇ ਤੁਹਾਡਾ ਬਹੁਤ ਬਹੁਤ ਧੰਨਵਾਦ News16today ਦਾ ਕਿ ਜਿਹੜਾ ਪਿੰਡ ਢਾਕੀ ਦੇ ਵਿੱਚ ਤੁਸੀਂ ਅ, ਆਪਣੇ ਮੀਨਾ ਠਾਕੁਰ ਜੀ ਨੂੰ ਕਵਰ ਕਰ ਰਹੇ ਹੋ। ਬਾਕੀ ਵੋਟਾਂ ਦਾ ਤੇ ਤੁਹਾਨੂੰ ਪਤਾ ਸਾਰੇ ਹੀ ਪ- ਪਾਰਟੀ ਜਿਹੜੀਆਂ ਆ ਰਹੀਆਂ ਨੇ। ਪਿੰਡ ਢਾਕੀ ਜਿਹੜਾ ਆ ਅੱਜ ਤੱਕ ਇਤਿਹਾਸ ਆ ਕਿ ਬੀਜੇਪੀ ਦਾ ਹੀ ਹੈ, ਬੀਜੇਪੀ ਨੂੰ ਹੀ ਵੋਟ ਪੈਂਦੀ ਹੈ। ਬਾਕੀ ਅਸੀਂ ਅ, ਪਿੰਡ ਤੋਂ ਬਾਕੀ ਪਾਰਟੀਆਂ ਜਿਹੜੀਆਂ ਕਹਿੰਦੀਆਂ ਕਿ ਬੱਬੂ ਜੀ ਬੋਲਦੇ ਨਹੀਂ ਹੈ, ਕਿਉਂਕਿ ਉਹ ਬੋਲਦੇ ਕਿਸੇ ਦੇ ਉੱਪਰ ਅ, ਬੋਲਣਾ ਨਹੀਂ ਚਾਹੁੰਦੇ ਉਹ, ਕਿਉਂਕਿ ਉਹ ਕੰਮ ਹੀ ਕਰਦੇ ਆ, ਕੰਮ ਦੇ ਉੱਪਰ ਹੀ ਜ਼ੋਰ ਦਿੰਦੇ ਨੇ। ਇਸ ਕਰਕੇ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਵੱਧ ਤੋਂ ਵੱਧ ਵੋਟ ਪਾ ਕੇ ਉਹਨਾਂ ਨੂੰ ਜਿਤਾ ਕੇ ਦਿੱਲੀ ਭੇਜੀਏ ਤਾਂ ਜੋ ਹਲਕੇ ਦੇ ਵਿੱਚ ਕੰਮ ਹੋ ਸਕਣ, ਕਿਉਂਕਿ ਅਸੀਂ ਬੜੇ ਮੰਗ ਨਾਲ ਇਹ ਜਿਹੜੀ ਸੀਟ ਲੋਕਲ ਕੈਂਡੀਡੇਟ ਮੰਗਿਆ ਤੇ ਅਸੀਂ ਨਹੀਂ ਚਾਹੁੰਦੇ ਕਿ ਇਹ ਜਿਹੜਾ ਸਾਡਾ ਜਿਹੜਾ ਲੋਕਲ ਕੈਂਡੀਡੇਟ ਹੈ ਕੋਈ ਐਦਾਂ ਦੀ ਕੋਈ ਗੱਲ ਹੋਏ ਕਿ ਸਾਨੂੰ ਜਿਹੜੀ ਇਹਦੀ ਹਾਨੀ ਅ, ਮੁੜ ਕੇ ਦੁਬਾਰਾ ਦੇਖਣਾ ਪਏ। ਇਸ ਕਰਕੇ ਸਾਰਿਆਂ ਨੂੰ ਬੇਨਤੀ ਹੈ ਕਿ ਹਰ ਇੱਕ ਬੰਦਾ ਜਿਹੜਾ ਇਹਨੂੰ ਪੋਲਿੰਗ ਕਰੇ ਔਰ ਬੱਬੂ ਜੀ ਨੂੰ ਜਿਤਾ ਕੇ ਅਸੀਂ ਸੈਂਟਰ 'ਚ ਭੇਜੀਏ ਤੇ ਸੈਂਟਰ 'ਚ ਜਿਹੜਾ ਹੈ ਆਪਣੇ ਕ- ਸਾਡੇ ਜਿਹੜੇ ਹਲਕੇ ਦੇ ਕੰਮ ਕਰਵਾ ਸਕਣ। ਜੈ ਸ਼੍ਰੀ ਰਾਮ।